ਸਤਿ ਸ਼੍ਰੀ ਅਕਾਲ, ਆਦਾਬ, ਸਲਾਮ। ਤੁਸੀਂ ਦੇਖ ਰਹੇ ਹੋ ਅਮੇਜ਼ਿੰਗ ਟੀਵੀ। ਮੈਂ ਤੁਹਾਡਾ ਆਪਣਾ ਵਰਿੰਦਰ ਸਿੰਘ, ਕੋਆਰਡੀਨੇਟਰ ਸਿੱਖਸ ਆਫ ਅਮਰੀਕਾ। ਅੱਜ ਅਸੀਂ ਮੈਡੀਕਲ ਕੈਂਪ ਲਗਾਇਆ ਗਿਆ ਸਿੱਖਸ ਆਫ ਅਮਰੀਕਾ ਦੇ ਵੱਲੋਂ ਅਨੰਦਪੁਰ ਸਾਹਿਬ ਦੇ ਵਿੱਚ, ਜਿਸ ਦੇ ਵਿੱਚ ਅਸੀਂ ਦਵਾਈਆਂ ਦਾ ਲੰਗਰ ਦਿੱਤਾ ਗਿਆ। ਮੈਂ ਵਰਿੰਦਰ ਸਿੰਘ, ਕੋਆਰਡੀਨੇਟਰ ਸਿੱਖਸ ਆਫ ਅਮਰੀਕਾ, ਜਸਦੀਪ ਸਿੰਘ ਜੱਸੀ ਤੇ ਹੋਰ ਸਾਡੀ ਟੀਮ ਦੇ ਜੋ ਸੁਝਾਅ ਦੇ ਨਾਲ ਇਹ ਮੈਡੀਕਲ ਕੈਂਪ ਦੂਸਰੀ ਵਾਰ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਲਗਾਇਆ ਗਿਆ। ਇਸ ਤਰ੍ਹਾਂ ਹੀ ਅਸੀਂ ਕੈਂਪ ਹੋਰ ਵੀ ਲਗਾਉਂਦੇ ਰਵਾਂਗੇ। ਵਿਸਾਖੀ ਦੇ ਵਿੱਚ ਦੂਸਰੀ ਜਗ੍ਹਾ ਵੀ ਲਗਾਵਾਂਗੇ। ਤੁਸੀਂ ਸਾਨੂੰ ਮੈਸੇਜ ਕਰਕੇ ਜ਼ਰੂਰ ਦੱਸਿਓ ਕਿ ਮੈਡੀਕਲ ਕੈਂਪ ਕਿਹੜੀ ਜਗ੍ਹਾ ਔਰ ਕਿੱਥੇ ਹੋਣਾ ਚਾਹੀਦਾ, ਕਿੱਥੇ ਲੋੜ ਹੈਗੀ ਹੈ, ਜਿੱਥੇ ਲੋੜਵੰਦ ਨੂੰ ਮੈਡੀਸਨ ਪਹੁੰਚ ਸਕੇ। ਦੱਸਦੇ ਰਿਹਾ ਕਰੋ, ਦੇਖਦੇ ਰਿਹਾ ਕਰੋ ਅਮੇਜ਼ਿੰਗ ਟੀਵੀ। ਮੇਰੇ ਦੂਜੇ ਪਾਸੇ ਸਕਰੀਨ ਚੱਲ ਰਹੀ ਹੈ। ਆਇਓ, ਲੋਕਾਂ ਦੇ ਕੀ ਵਿਊ ਨੇ, ਕੀ ਗੱਲਬਾਤ ਕੀਤੀ ਸਿੱਖਸ ਆਫ ਅਮਰੀਕਾ ਬਾਰੇ, ਇਦਾਂ ਦੇ ਕੈਂਪਾਂ ਬਾਰੇ, ਹੋਰ ਵੀ ਮੈਡੀਸਨ ਫ੍ਰੀ ਦਾ ਲੰਗਰ ਲਗਾਉਣਾ ਚਾਹੀਦਾ ਹੈ। ਲੋਕਾਂ ਦੇ ਵਿਊ ਜਾਣਦੇ ਆ, ਫਿਰ ਗੱਲਬਾਤ ਕਰਾਂਗੇ। ਧੰਨਵਾਦ, ਸਤਿ ਸ਼੍ਰੀ ਅਕਾਲ।
ਬਹੁਤ ਵਧੀਆ ਇਹਨਾਂ ਦਾ ਉਪਰਾਲਾ ਜੀ। ਟਾਈਮ ਟੂ ਟਾਈਮ ਇਹ ਪੇ- ਇਹਨਾਂ ਦਾ ਪੇਜ ਅਸੀਂ ਫੋਲੋ ਕਰਦੇ ਆ। ਬਹੁਤ ਵਧੀਆ ਖਬਰ ਦਿੰਦੇ ਆ ਜੀ। ਠੀਕ ਆ ਜੀ। ਗੁਰੂ ਦਾ, ਸੰਗਤਾਂ ਦਾ ਘਰ ਬੈਠਿਆਂ ਦਾ ਜਾਣੀ ਦਰਸ਼ਨ ਕਰਨ ਨੂੰ ਮਿਲਦੇ ਆ। ਜੇ ਕਿਸੇ ਕੋਲ ਨਹੀਂ ਟਾਈਮ ਹੈਗਾ ਆਉਣ ਦਾ, ਬਹੁਤ ਵਧੀਆ ਇਹਨਾਂ ਦਾ ਪੇਸ਼ਕਸ਼ ਹੈ ਜੀ।
ਪੰਜਾਬ ਤੋਂ ਨਹੀਂ, ਸੰਗਤਾਂ ਫੋਰਨ ਤੋਂ ਜਿਹੜੀਆਂ ਸੰਗਤਾਂ ਇੱਥੇ ਪਹੁੰਚਦੀਆਂ, ਕੀ ਕਹਿਣਾ ਚਾਹੋਗੇ?
ਹਾਂਜੀ ਸੰਗਤਾਂ 'ਚ ਬਹੁਤ ਉਤਸ਼ਾਹ ਹੈ ਜੀ। ਸੰਗਤਾਂ ਦੂਰ ਦਰਾਡਿਓਂ, ਬਾਹਰਲੇ ਕੰਟਰੀਆਂ ਤੋਂ, ਯੂਰਪ ਕੰਟਰੀਆਂ ਤੋਂ, ਯੂ ਐਸ ਏ ਤੋਂ ਸਾਰੇ ਆਉਂਦੇ ਨੇ ਜੀ।
ਜੀ।
ਸਾਰੇ ਮਨੋਂ ਤਨੋਂ ਸੇਵਾ ਕਰਦੇ ਨੇ।
ਜੀ।
ਕਿਰਪਾ ਹੈ ਮਹਾਰਾਜ ਦੀ, ਸੱਚੇ ਪਾਤਸ਼ਾਹ ਦੀ। ਫੇਰ ਵੀ ਜੁੜੇ ਹੋਏ ਆ ਜੀ ਪੰਜਾਬ ਨਾਲ, ਸੇਵਾ ਕਰਦੇ ਆ ਆਪਣੇ ਪੰਜਾਬੀਆਂ ਦੀ, ਮਨੋਂ ਤਨੋਂ ਕਰਦੇ ਆ ਸੇਵਾ। ਹਾਂਜੀ, ਮੈਡੀਕਲ ਦੀ ਸੇਵਾ ਵੀ ਕਰਦੇ ਆ। ਬਹੁਤ ਖੁਸ਼ੀ ਹੈ। ਧੰਨਵਾਦ ਉਹਨਾਂ ਦਾ, thank you ਉਹਨਾਂ ਦਾ।